ਉਹ ਥੋੜ੍ਹੀ ਜਿਹੀ ਗੱਲ ਆਪਾਂ ਉਹ ਵੀ ਪੂਰੀ ਕਰ ਦਈਏ ਡੀਐਸਪੀਜ਼ ਵਾਲੀ, ਹਰਿੰਦਰ ਸਿੰਘ ਤੇ ਗੁਲਜ਼ਾਰ ਸਿੰਘ ਕਾਹਲੋਂ, ਉਹਨਾਂ ਨੂੰ ਸਸਪੈਂਡ ਕਰਤਾ ਤੇ ਗੁੱਸਾ ਉਹਨਾਂ ਤੇ ਲਹਿ ਗਿਆ ਜਾਂ ਬਸ ਕੋਈ ਕਸੂਰ ਉਹਨਾਂ ਦਾ ਸੀਗਾ ਇਸ ਮਾਮਲੇ ਦੇ ਵਿੱਚ?
ਨਹੀਂ ਸਰ, ਇਹਦੇ ਵਿੱਚ ਕੀ ਸੀਗਾ, ਥੋੜੀ ਜਿਹੀ ਕ੍ਰੋਨੋਲੋਜੀ ਨੂੰ ਸਮਝੋ ਕਿ ਨਛੱਤਰ ਗਿੱਲ ਨੂੰ ਜ਼ਮਾਨਤ ਮਿਲ ਗਈ, ਤਾਂ ਉਧਰੋਂ ਸੀਗੀ ਤਲਬੀ ਦੀ, ਜਵਾਬ ਤਲਬੀ ਦੀ ਤਰੀਕ ਡੀਜੀਪੀ ਸਾਹਿਬ ਦੀ।
ਜੀ।
ਡੀਜੀਪੀ ਸਾਹਿਬ ਕੱਲ ਗਏ।
ਹੂੰ
ਵੈਸੇ ਇਹਨਾਂ ਦੀ ਸਸਪੈਂਸ਼ਨ ਜਿਹੜੀ ਸੀਗੀ ਨਾ, ਉਹ 2 ਦਿਨ ਪਹਿਲਾਂ ਤਿਆਰ ਹੋ ਗਈ ਸੀਗੀ ਜਿਵੇਂ ਜ਼ਮਾਨਤ ਮਿਲੀ, ਕਿਉਂਕਿ ਜਿਹੜਾ ਐਫੀਡੇਵਿਟ ਇਹਨਾਂ ਨੇ ਫਾਈਲ ਕੀਤਾ ਹੈ, ਇੱਕ ਨੇ ਉਹ ਤਿਆਰ ਕੀਤਾ ਸੀ, ਦੂਜੇ ਨੇ ਸਬਮਿਟ ਕੀਤਾ ਸੀਗਾ।
ਹੂੰ ਜੀ।
ਡੀਐਸਪੀ ਦੋਨੇ ਹੀ ਰਗੜਤੇ ਜੀ ਉਹਨਾਂ ਨੇ।
ਹੂੰ
ਤਾਂ ਉੱਥੇ ਜਾਣ ਤੋਂ ਪਹਿਲਾਂ ਦੋ ਬਲੀਆਂ ਜਿਹੜੀਆਂ ਦਿਖਾਤੀਆਂ ਹੋਣਗੀਆਂ, ਕਿਉਂਕਿ ਸਸਪੈਂਸ਼ਨ ਮੀਡੀਆ ਦੇ ਵਿੱਚ ਬਾਅਦ ਚ ਭੇਜਿਆ ਗਿਆ। ਸਾਡੇ ਤੱਕ ਜਿਹੜੀ ਸੂਚਨਾ ਸੀ ਉਹ ਪਰਸੋਂ ਰਾਤ ਤੱਕ ਦੀ ਸੀਗੀ ਕਿ ਹੋ ਗਿਆ ਕੰਮ ਜਾਂ ਕਰ ਰਹੇ ਨੇ, ਠੀਕ ਹੈ ਨਾ ਜੀ।
ਜੀ। ਹੂੰ
ਸੋ ਇਹ ਚੀਜ਼ ਜਿਹੜੀ ਆ ਉਹ ਵੇਖਣ ਯੋਗ ਆ ਕਿ ਡੀਜੀਪੀ ਸਾਹਿਬ ਨੇ ਜਾਣਾ ਸੀਗਾ, ਉਸ ਤੋਂ ਪਹਿਲਾਂ ਦੋ ਹੋਰ ਭੜਕਾ ਦਿੱਤੇ, ਇੱਕ ਐਸਐਸਪੀ ਸਾਹਿਬਾ ਰਵਜੋਤ ਗਰੇਵਾਲ ਜੀ, ਯਾਨੀ ਬਈ ਹਾਂਜੀ ਹਾਂਜੀ ਆਹ ਦੇਖੋ ਜੀ ਜਿਨ੍ਹਾਂ ਨੇ ਕਾਰਵਾਈਆਂ ਕੀਤੀਆਂ, ਕਿਉਂਕਿ ਹੁਣ ਸਾਰਾ ਡਾਟਾ ਜਾਏਗਾ ਨਾ ਚੋਣ ਕਮਿਸ਼ਨ ਦੇ ਪਾਸ ਕਿ ਬਈ ਆਹ ਦੇਖੋ ਜੀ ਤੁਹਾਡੀ FIR ਇੱਥੇ ਡਿੱਗ ਪਈ ਜੀ, ਹਾਈ ਕੋਰਟ ਨੇ ਆ ਰੱਦ ਕਰਤੀ ਜਾਂ ਫਲਾਂ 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 ਫਲਾਂ।
ਹੂੰ ਹਾਂ, ਬਿਲਕੁਲ ਜੀ। ਹੂੰ
ਤਾਂ ਉਹਦੇ ਵਿੱਚ ਕੀ ਹੁੰਦਾ ਕਿ ਪੁਲਿਸ ਕੋਲ ਜਿਹੜੇ ਇਦਾਂ ਦੇ ਮਾਮਲੇ ਹੁੰਦੇ ਉਹਦੇ ਵਿੱਚ ਇਹੀ ਹੁੰਦਾ ਆਹ ਅਸੀਂ ਕਾਰਵਾਈ ਕਰਤੀ ਹੈ ਜੀ, ਠੀਕ ਹੈ ਨਾ ਜੀ।
ਜੀ।
ਤਾਂ ਉਹਨਾਂ ਨੇ ਯਾਨੀ ਯਾਦਵ ਸਾਹਿਬ ਨੇ ਜਾ ਕੇ ਆਪਣੀ ਰਿਪੋਰਟ ਪੇਸ਼ ਕਰ ਦੇਣੀ ਆ।
ਹੂੰ
ਹੁਣ ਉਹ ਜਿਹੜੀ ਰਿਪੋਰਟ ਆ ਉਹਦੇ ਤੇ ਉਹ ਦੇਖਣਗੇ, ਐਨਾਲਿਸਿਸ ਕਰਨਗੇ ਚੋਣ ਕਮਿਸ਼ਨ ਵਾਲੇ ਕਿ ਹਾਂ ਵਾਕਿਆ ਕਾਰਵਾਈ ਜਿਹੜੀ ਆ ਵਾਜਬ ਆ, ਠੀਕ ਆ, ਜਾਇਜ਼ ਆ, ਜਾਂ ਪੂਰੀ ਬਸ ਜਿੰਨੀ ਚਾਹੀਦੀ ਸੀ ਹੋ ਗਈ ਆ।
ਜੀ।
ਪਰ ਅਸਲ ਦੇ ਵਿੱਚ ਕਹਾਣੀਆਂ ਕਈ ਨੇ ਇਸ ਮਾਮਲੇ 'ਚ। ਮੈਂ ਕੋਈ ਜਿਵੇਂ ਕਹਾਂ ਕਿ ਮੈਂ ਕਿਸੇ ਪਾਰਟੀ ਦਾ ਕੋਈ ਤਰਫਦਾਰ ਨਹੀਂ, ਪਰ ਹੁਕਮਰਾਨ ਧਿਰ ਹਮੇਸ਼ਾ ਜਿਹੜੀ ਹੈ ਨਾ ਉਹ ਜ਼ਿੰਮੇਵਾਰ ਜ਼ਿਆਦਾ ਰਹਿੰਦੀ ਆ।
ਹੂੰ
ਇਸ ਮਾਮਲੇ ਦੇ ਵਿੱਚ 2-3 ਅਫਸਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੀ ਬਹੁਤ ਜ਼ਿਆਦਾ ਵਫਾਦਾਰੀ ਦਿਖਾ ਕੇ ਖੇਡ ਰਹੇ ਨੇ, ਉਹ ਤਾਂ ਸਾਈਡ ਤੇ ਰਹਿ ਗਏ,
ਜੀ।
ਉਹਦੇ ਸਾਈਡ ਤੇ ਰਹਿ ਗਏ। ਇੱਥੋਂ ਤੱਕ ਕਿ ਜਿਹੜੇ ਬੰਦਿਆਂ ਨੇ ਮਤਲਬ ਕਿ ਮਾੜਾ ਮੋਟਾ Tarn Taran ਚੋਣ ਦੇ ਵਿੱਚ ਕਿਸੇ ਲਈ ਇੱਧਰ ਉੱਧਰ ਕੰਮ ਕੀਤਾ ਹੈ ਸਰ, ਉਹਨੂੰ ਵੀ ਤੰਗ ਕੀਤਾ ਜਾ ਰਿਹਾ।
ਹੂੰ
ਕੰਮ ਕਰਨ ਤੋਂ ਭਾਵ ਕੀ ਹੈ? ਮੰਨ ਲਓ ਤੁਸੀਂ IT sector 'ਚ ਕੰਮ ਕਰਦੇ ਹੋ, ਤੁਸੀਂ ਕੰਮ ਕੀਤਾ ਕਿਸੇ ਦਾ ਫੜ ਲਿਆ, ਤੁਹਾਨੂੰ ਹਾਇਰ ਕਰ ਲਿਆ, ਤਾਂ ਜਦੋਂ ਹਾਇਰ ਕਰ ਲਿਆ ਉਹਨਾਂ ਦੇ ਗਲ 'ਚ ਵੀ ਸਾਫਾ ਪਾਈ ਫਿਰਦੇ ਆ ਕਿ ਤੇਰੀ ਫਲਾਣੇ ਨਾਲ ਗੱਲ ਹੋਈ ਆ, ਢਮਕਾਣੇ ਨਾਲ, ਮਤਲਬ ਕਿ ਇਦਾਂ ਦਾ ਸਿਸਟਮ ਚਲਾ ਦਿੱਤਾ ਹੈ।
ਜੀ। ਹੂੰ ਜੀ।
ਮੈਨੂੰ ਜਿਹੜੀ ਸੂਚਨਾ ਹੋਰ ਮਿਲੀ ਹੈ ਇੱਕ ਕਿ ਉਹ ਜਿਵੇਂ ਇੱਕ ਗਾਣਾ ਸੀ ਨਾ, ਖਹਿੜਾ ਤੇਰਾ ਨਹੀਂ ਉਹ ਛੱਡਣਾ ਭਾਵੇਂ ਲੱਗ ਜਾਣ ਹੱਥ ਕੜੀਆਂ, ਇੱਥੇ ਉਲਟਿਆ ਕਿ ਭਾਵੇਂ ਲੈ ਜਾਣ ਹੱਥ ਕੜੀਆਂ, ਖਹਿੜਾ ਤੇਰਾ ਨਹੀਂ ਉਹ ਛੱਡਣਾ, ਨਛੱਤਰ ਦੇ ਮਗਰ ਹਾਲੇ ਵੀ ਹੈਗੇ ਆਏ।
ਜੀ। ਹੂੰ ਹੂੰ ਛੋੜेंगे ਨਹੀਂ।
ਹਾਂਜੀ, ਜਾਤਾ ਕਹਾਂ ਹੈ ਸੋਨਿਆ। ਤਾਂ ਮਤਲਬ ਹਾਲੇ ਵੀ ਯਤਨ ਨੇ, ਬਹੁਤ ਵੱਡੇ ਪੱਧਰ ਤੇ ਸਿਸਟਮ ਚੱਲ ਰਿਹਾ, ਸਮਝ ਤੋਂ ਬਾਹਰ ਆ।
ਹੂੰ
ਹੁਣ ਤੁਹਾਨੂੰ ਇੱਕ ਹੋਰ ਗੁੰਝਲਦਾਰ ਕਹਾਣੀ ਦੱਸ ਦਿੰਨਾ।
ਅੱਛਾ, ਮੇਨ ਰੌਲਾ ਕੀ ਪਿਆ ਇਸ ਕੇਸ ਦੇ ਮੁਤਲਕ ਆ, ਜਿਹੜੀ ਹੁਣ ਆਪਾਂ ਸਾਰੀ ਕ੍ਰੋਨੋਲੋਜੀ ਕਰ ਰਹੇ ਹਾਂ।
ਜੀ।
ਗੱਡੀ ਰੋਕੀ ਗਈ ਸੀ ਕੰਚਨਪ੍ਰੀਤ ਦੀ, ਰੇਕੀ ਵਾਲੀ ਦੋਸ਼ ਲਾਇਆ ਗਿਆ ਸੀ।
ਹੂੰ।
ਯਾਦ ਉਹ ਵੀਡੀਓ ਵਾਇਰਲ ਹੋਇਆ ਕਿ ਬਈ ਇਹ ਪੁਲਿਸ ਵਾਲੇ ਤੇ ਜੀ ਜਾਲੀ ਨੰਬਰ ਪਲੇਟ ਲਾ ਕੇ ਲਈ ਫਿਰਦੇ ਆ।
ਜੀ ਜੀ ਜੀ, ਹਾਂ ਬਿਲਕੁਲ।
ਹੁਣ ਕਮਾਲ ਇਹ ਹੋਏ ਕਿ ਉਹਦੇ ਚ 261 ਨੰਬਰ FIR ਸ਼ਾਇਦ ਨਛੱਤਰ ਵਾਲੀ ਸੀ, 262 ਕਰ ਦਿੱਤੀ ਗਈ।
ਹੂੰ।
ਉਹ 5 ਤਰੀਕ ਦੀ ਘਟਨਾ, 15 ਨੂੰ FIR ਕਰ ਦਿੱਤੀ ਗਈ। ਇਹ ਪੁਲਿਸ ਵਾਲੇ ਕਹਿੰਦੇ ਜੀ ਇੱਕ ਸੱਜਣ ਹੈ ਕੋਈ ਕਿੱਕਰ ਸਿੰਘ ਕਿ ਬਿੱਕਰ ਸਿੰਘ, ਇਹਦੇ ਤੋਂ ਮੰਗਵੀਂ ਕਾਰ ਲੈ ਕੇ ਗਏ ਸਨ। ਕਮਾਲ ਦੀ ਗੱਲ, ਉਹ ਬਿੱਕਰ ਸਿੰਘ ਕਿੱਥੋਂ ਦਾ ਰਹਿਣ ਵਾਲਾ, ਕੌਣ ਹੈ, ਕੋਈ ਪਤਾ ਨਹੀਂ, ਯਾਨੀ ਪੁਲਿਸ ਵੀ ਮੰਗਵੀਂ ਕਾਰ ਲੈ ਕੇ ਗਈ ਆ।
ਹੂੰ।
ਤਾਂ ਮਤਲਬ ਕਿ ਉਹ ਫਾਰਮੈਲਿਟੀਆਂ ਹੁਣ ਸਾਰੀਆਂ ਸੈੱਟ ਕੀਤੀਆਂ ਜਾ ਰਹੀਆਂ ਸਾਹਿਬ, ਸਾਰੀਆਂ ਉਹ ਰਸਮਾਂ ਜਿਹੜੀਆਂ ਹੁਣ ਪੂਰੀਆਂ ਕੀਤੀਆਂ ਜਾ ਰਹੀਆਂ।
ਜੀ।
ਬਾਕੀ ਦੇਖੋ ਕੀ ਬਣਦਾ ਹੈ। ਪਰ Punjab Police ਦਾ ਇਸ ਵੇਲੇ ਹਾਲ ਇਹ ਆ, ਅਫਸਰ ਸਸਪੈਂਡ ਹੋ ਜਾਂਦਾ, ਫੋਨ ਤੇ ਉਹਨੂੰ ਮਿਲ ਜਾਂਦਾ ਸੁਨੇਹਾ ਕਿ ਲੈ ਵੀ ਮੈਂ ਤੇਰਾ ਚੱਕਿਆ ਗਿਆ ਤੇਰਾ ਕੰਮ। ਉਹ ਵਿਚਾਰਾ ਵੈਬਸਾਈਟ ਤੇ ਖਬਰ ਪੜ੍ਹਦਾ, ਇੰਨੇ ਨੂੰ ਕਈ ਵਾਰ ਬਹਾਲੀ ਦੇ ਆਰਡਰ ਵੀ ਆ ਜਾਂਦੇ ਆ।
ਜੀ।
ਇਹੋ ਜਿਹੀ ਸੂਰਤ ਹਾਲ ਬਣੀ ਪਈ ਆ, ਮਤਲਬ ਕਿ ਸਸਪੈਂਸ਼ਨ ਤੁਸੀਂ ਦੇਖੋ ਕਿ ਇੱਕ ਖੇਡ ਬਣ ਗਈ ਹੈ ਸਾਹਿਬ।
ਹੂੰ।
ਐਦਾਂ ਅਫਸਰ ਸਸਪੈਂਸ਼ਨ ਦਾ ਸ਼ਿਕਾਰ ਤੇ ਫਿਰ ਬਹਾਲ, ਇਹ ਮੇਰੇ ਖਿਆਲ ਦੇ ਨਾਲ ਰਿਕਾਰਡ ਬਣਨ ਜਾ ਰਿਹਾ ਜੀ ਆਉਣ ਵਾਲੇ ਸਮੇਂ ਦੇ ਵਿੱਚ।
ਜੀ। ਜੀ ਬਿਲਕੁਲ ਬਿਲਕੁਲ।